ਲੈ ਭਾਈ ਮੁੰਡਿਓ, ਅਸੀਂ ਲੱਗ ਗਏ ਚਾਹ ਪੀਣ। ਚਾਹ ਚਾਹ ਬਣ ਗਈ ਚਾਹ, ਕਾਲੀ ਜਿਹੀ ਕਾਹਤੋਂ ਹੋਈ ਜਾਂਦੀ ਚਾਹ?
ਇਹ ਕਹਿੰਦੇ ਚ ਫਨੀ ਰਬੜ ਪੈਂਦੀ ਆ, ਗਧਾ ਰਬੜ, ਗਧਾ ਹਾ ਫਰੇਮਾਂ 'ਚ ਰੋਡਵੇਜ਼ ਦੇ, ਇਹਨੂੰ ਗਧਾ ਰਬੜ ਕਹਿੰਦੇ ਆ, ਡੌਂਕੀ ਰਬੜ। ਆਹਾ, ਇਹ ਰੋਡਵੇਜ਼ 'ਚ ਹੀ ਵੱਧ ਪਈ ਵੀ ਆ ਗਧਾ। ਇਧਰ ਨਿਬੜ ਗਿਆ
ਕੋਈ ਮੁੰਡੇ, ਹੁਣ ਪਾਲਕੀ ਚੱਲੀ ਆ ਮਿੱਤਰੋ। ਹੁਣ ਚੱਲਿਆ ਵੀਡੀਓ ਬਣਾਉਣ ਪਾਲਕੀ ਦੀ।
ਇੱਕ ਮਿੰਟ, ਪੈ ਗਈ, ਡਿੱਗ ਪਿਆ ਆਪਣਾ ਤਾਂ। ਸਿੱਧੀ ਵੀਡੀਓ ਬਣਾ ਲਾ, ਵੀਡੀਓ ਬਣਾ ਲਾ ਸਿੱਧੀ ਸਿਨੇਮੈਟਿਕ ਲਾ ਕੇ। ਇੱਕ ਮਿੰਟ ਖੜ ਜਾ।
ਲੈ ਵੀ ਦੋਸਤੋ, ਕਰ ਲਓ ਦਰਸ਼ਨ ਪਾਲਕੀ ਸਾਹਿਬ ਦੇ, ਕਿਵੇਂ ਲੱਗਿਆ ਤੁਹਾਨੂੰ ਸਾਰਿਆਂ ਨੂੰ? ਵੀ ਚੋਬਰੋ, ਕੀ ਹਾਲ ਚਾਲ ਆ? ਠੀਕ ਠਾਕ ਹੋ? ਆਪਾਂ ਵੀ ਪੂਰੇ ਵਧੀਆ, ਚੜ੍ਹਦੀ ਕਲਾ ਚ, ਮਾਲਕ ਦੀ ਕਿਰਪਾ ਕੀ। ਆਪਾਂ ਹੋ ਗਏ ਰੈਡੀ, ਥੋੜਾ ਮਾਹੌਲ ਹੋ ਗਈ ਹੋ ਗਈ ਆ ਤੇ ਰੈਡੀ ਹੋ ਗਿਆ, ਆਪਾਂ ਚੱਲਿਆ ਵਰਕਸ਼ਾਪ। ਅੱਜ ਤੋਰਨੀ ਆ ਪਾਲਕੀ ਤੇ ਉਹਨਾਂ ਦਾ ਬਾਬਿਆਂ ਦਾ ਰਿਵਿਊ ਲਵਾਂਗੇ ਜਿਹੜੇ ਆਉਣਗੇ ਪਾਲਕੀ ਸਾਹਿਬ ਲੈਣ ਲਈ।
ਤੇ ਆਪਾਂ ਉਸੇ ਰਸਤੇ ਤੇ ਆਪਣੇ ਡੇਲੀ ਵਾਲੇ ਤੇ, ਜਿਹਤੇ ਆਪਾਂ ਡੇਲੀ ਜਾਣਾ ਹੁੰਦਾ। ਠੀਕ ਹੈ ਜੀ, ਪਹੁੰਚ ਗਏ ਵਰਕਸ਼ਾਪ। ਕੇਰਾ ਤਾਂ ਇੱਧਰ ਹੀ ਜਾਵਾਂਗੇ ਆਪਾਂ ਦੂਜੀ 'ਚ, ਜਦੋਂ ਪਾਲਕੀ ਜਾਣੀ ਹੋਈ ਉਦੋਂ ਉੱਧਰ ਵਗ ਜਾਵਾਂਗੇ। ਆਪਣਾ ਗਲ ਨਾਲ ਚੱਕ ਲਿਆ, ਫਿਰ ਕਿੱਟ 'ਚ ਪਾ ਲਿਆ ਜੁਗਾੜ ਜਿਹੜਾ ਆਪਾਂ ਨੂੰ ਚਾਹੀਦਾ ਹੁੰਦਾ ਉਹ ਫਿਰ ਵਿਊ ਲੈਣ ਵੇਲੇ। ਠੀਕ ਹੈ ਜੀ, ਤੇ ਪਹੁੰਚ ਗਏ ਵਰਕਸ਼ਾਪ, ਮਿਲਦੇ ਆ ਤੁਹਾਨੂੰ। ਠੀਕ ਹੈ ਜੀ।
ਆ ਵੀ ਚੋਬਰੋ, ਮੈਂ ਪਹੁੰਚ ਗਿਆ ਵਰਕਸ਼ਾਪ ਤੇ ਆਪਾਂ ਲਾਗੇ ਗਾਡੀ ਦਾ ਕੰਮ ਕਰਨ ਰੋਡਵੇਜ਼ ਦਾ। ਉਹ ਜਿਹੜੀ ਡਿੱਗੀ ਵਾਲੀ ਚਾਦਰ ਜੀ ਕੱਲ ਪੱਟ ਕੇ ਗਿਆ ਸੀ, ਉਹਦਾ ਸੈਟਿੰਗ ਕਰਨ ਲੱਗਿਆ ਹੁਣ ਮੈਂ। ਉਹ ਸੈਟਿੰਗ ਕਰਕੇ ਲਾਉਣੇ ਆ, ਫਿਰ ਦਿਖਾਉਣੇ ਤੁਹਾਨੂੰ ਗੱਲਬਾਤ।
ਕੋਈ ਮਿੱਤਰੋ, ਆਪਾਂ ਲਾ ਦੀ ਚਾਦਰ ਸੈੱਟ ਕਰਕੇ, ਬਣ ਗਈ ਗੱਲ। ਆਹ ਗੋਲਾ ਲਾਤਾ ਆਹ ਵਾਲਾ, ਇਹ ਰਬੜ ਪੈ ਜਾਣੀ ਆਹ ਵਾਲੀ, ਆਹ ਪਈ ਜਿਹੜੀ। ਹਾਂ, ਇਹ ਕਹਿੰਦੇ ਚ ਫਨੀ ਰਬੜ ਪੈਂਦੀ ਆ, ਗਧਾ ਰਬੜ, ਗਧਾ ਹਾ ਫਰੇਮਾਂ 'ਚ ਰੋਡਵੇਜ਼ ਦੇ, ਇਹਨੂੰ ਗਧਾ ਰਬੜ ਕਹਿੰਦੇ ਆ, ਡੌਂਕੀ ਰਬੜ। ਆਹਾ, ਇਹ ਰੋਡਵੇਜ਼ 'ਚ ਹੀ ਵੱਧ ਪਈ ਵੀ ਆ ਗਧਾ। ਇਧਰ ਨਿਬੜ ਗਿਆ ਕੰਮ ਮਗਰੋਂ ਵੀ, ਚੱਕ ਦੇ ਫੱਟੇ। ਹੂੰ ਪੈਂਟਰ ਲਾਈ ਜਾਂਦੇ ਰੰਗ ਇੱਧਰਲੇ ਦੂਜੇ ਪਾਸੇ, ਇੱਧਰ ਆ ਸੈਂਟਰ ਲਾਈ ਜਾਂਦਾ, ਉੱਧਰ ਕਟਰ ਗ੍ਰਾਈਂਡਰ ਲਾਈ ਜਾਂਦਾ। ਤੇ ਹੁਣ ਅਸੀਂ ਆਪਾਂ ਉਹ ਟਾਂਕਿਆਂ ਦੇ ਗ੍ਰਾਈਂਡਰ ਲਾ ਦਈਏ ਜਿਹੜੇ ਰਹਿੰਦੇ ਆ। ਠੀਕ ਹੈ ਜੀ, ਸਰਬਾ ਬਾਈ ਵੀ ਲੱਗਿਆ ਪਰ ਰੇਕਾਂ ਦਾ ਕੰਮ ਨਿਬੇੜਨ ਨੂੰ। ਠੀਕ ਹੈ ਜੀ, ਲਾਡੀ ਲੱਗ ਗਿਆ ਚਾਹ ਬਣਾਉਣ, ਚਾਹ ਪੀ ਕੇ ਅਗਲਾ ਕੰਮ ਕਰਦੇ ਆ। ਕਿਰਾ ਟਾਂਕਿਆਂ ਦੇ ਗ੍ਰਾਈਂਡਰ ਮਾਰ ਲੈਣ, ਸੈਂਟਰ ਲਾ ਲੈਣ ਤੇ ਪੇਂਟਰ ਨੂੰ, ਉਸ ਤੋਂ ਬਾਅਦ ਬੱਲਾ ਬੱਲਾ ਕਰਾ ਦੇਂਗੇ। ਠੀਕ ਹੈ ਜੀ।
ਝੋਟੇ ਲਾ ਦਾ ਗ੍ਰਾਈਂਡਰ ਆਪਣੇ ਇੱਥੇ ਆ ਟਾਂਕਿਆਂ ਤੇ ਆ ਵੀ ਚਾਚਾ ਵਰਗੇ। ਲੈ ਭਾਈ ਮੁੰਡਿਓ, ਅਸੀਂ ਲੱਗ ਗਏ ਚਾਹ ਪੀਣ। ਚਾਹ ਚਾਹ ਬਣ ਗਈ ਚਾਹ, ਕਾਲੀ ਜਿਹੀ ਕਾਹਤੋਂ ਹੋਈ ਜਾਂਦੀ ਚਾਹ?
ਚਾਹ ਬਣ ਗਈ ਚਾਹ ਕਹਿੰਦੇ ਮੇਰੇ ਮਿੱਤਰੋ। ਲਾਡੀ ਨੇ ਮੋਬਾਈਲ ਦੇਖਣ ਦੇ ਜ਼ੋਰ ਹੈ ਲਾਡੀ ਦਾ, ਕਹਿੰਦੇ ਲਾਡੀ ਹੈ ਲਾਡੀ ਕਹਿੰਦੇ। ਪੀ ਲੋ ਚਾਹ ਮਿੱਤਰੋ, ਫਿਰ ਕਰਦੇ ਆ ਕੰਮ ਦੀ ਵਾਹ ਵਾਹ। ਠੀਕ ਹੈ ਜੀ। ਕੋਈ ਮੁੰਡੇ ਹੁਣ ਪਾਲਕੀ ਚੱਲੀ ਆ ਮਿੱਤਰੋ, ਹੁਣ ਚੱਲਿਆ ਵੀਡੀਓ ਬਣਾਉਣ ਪਾਲਕੀ ਦੀ। ਉਹ ਇੱਕ ਮਿੰਟ ਪੈ ਗਈ, ਡਿੱਗ ਪਿਆ ਆਪਣਾ ਤਾਂ ਲਿਬੜ ਗਿਆ। ਇਹਦੇ 'ਚ ਆਪਣੇ ਸਾਰੇ ਸਟੈਂਡ ਮਾਈਕ ਮੂਕ ਸਾਰਾ ਕੁਝ ਵਿੱਚ ਹੀ ਹੈ ਇਹਦੇ। ਠੀਕ ਹੈ ਜੀ, ਪਹੁੰਚ ਜੀਏ ਵਰਕਸ਼ਾਪ, ਉੱਥੇ ਦਿਖਾਉਣਾ ਹੁਣ ਗੱਲਬਾਤ। ਲੈ ਭਾਈ ਬਣ ਗਈ ਪਾਲਕੀ, ਤਿਆਰ ਹੋ ਗਈ, ਰੈਡੀ ਕਰਤੀ ਜਾਂਦੀ ਆ ਹੁਣ ਇਹ ਪਾਲਕੀ ਸਾਹਿਬ ਆਪਣੇ ਗੁਰੂ ਕਾ ਜਹਾਜ਼ ਆ। ਵਿਹਲੇ ਖੜੇ ਰਹਿੰਦੇ ਜਦੋਂ ਦੇਖ ਲਾ, ਹੁਣ ਕੋਈ ਕੰਮ ਹੈ ਨਹੀਂਗਾ। ਬੱਸ ਦਾ ਕਰਤਾ ਕੰਮ, ਗੱਡੀ ਦਾ, ਚੈਸੀ ਦਾ, ਚਾਦਰਾਂ ਤਾਂ ਲਾ ਤੀਆਂ, ਪਰਲੀ ਸਾਈਡ ਦੂਜੀਆਂ ਲਾਈ ਜਾਂਦੇ। ਠੀਕ ਹੈ ਜੀ, ਆ ਵੀ ਰੈਡੀ ਹੋਈ ਜਾਂਦੀ, ਇਹਦੇ ਵੀ ਪਾਤੀ ਥਰਮਾਕੋਲ ਵਿੱਚ ਇੰਡੋ ਬੌਂਡ ਚੜਾਉਣਗੇ ਇਹਦੇ। ਟਾਟਾ ਏਸ ਡਿੱਗੀਆਂ ਡੁੱਗੀਆਂ ਚਾਦਰਾਂ ਪੈ ਗਈਆਂ। ਉਹ ਖੜੀ ਇੱਕ ਚੈਸੀ ਦੂਜੀ, ਉਹ ਦੂਜੀ ਟਰਾਲੀ ਵਾਲੀ ਖੜੀ ਉਧਰ। ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਤੇ ਆਪਣਾ ਕਿਹੜਾ ਪਿੰਡ ਹੈ ਜੀ?
ਬਦਿਆਲਾ ਪਿੰਡ ਆ ਜੀ।
ਠੀਕ ਹੈ ਜੀ, ਬਠਿੰਡੇ ਜ਼ਿਲ੍ਹੇ 'ਚ ਪੈ ਜਾਂਦਾ।
ਹਾਂ ਜੀ, ਬਠਿੰਡੇ ਜ਼ਿਲ੍ਹੇ ਚ ਆ ਜੀ।
ਤੇ ਤੁਸੀਂ ਸਾਨੂੰ ਇਹ ਪਾਲਕੀ ਸਾਹਿਬ ਦੀ ਸਾਈ ਦੇ ਕੇ ਗਏ ਤਕਰੀਬਨ ਦੋ ਕੁ ਮਹੀਨੇ ਪਹਿਲਾਂ ਜੀ।
ਹਾਂਜੀ ਹਾਂਜੀ।
ਤੇ ਕਿਵੇਂ ਲੱਗਾ ਸਾਡਾ ਕੰਮ ਜੀ?
ਸਾਨੂੰ ਬਹੁਤ ਵਧੀਆ ਕੰਮ ਲੱਗਿਆ ਜੀ ਤੁਹਾਡਾ, ਟਾਈਮ ਤੇ ਸਾਨੂੰ ਮਿਲੀ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਜਿਹੜਾ ਟਾਈਮ ਸਾਤੋਂ ਲਿਆ ਸੀ, ਸਾਨੂੰ ਟਾਈਮ ਤੇ ਮਿਲੀ ਆ, ਕੰਮ ਸਾਨੂੰ ਬਹੁਤ ਵਧੀਆ ਲੱਗਿਆ।
ਠੀਕ ਹੈ ਜੀ, ਜਿਵੇਂ ਤੁਸੀਂ ਕਿਹਾ ਕੰਮ ਉਵੇਂ ਹੋਇਆ ਜੀ?
ਜਿਵੇਂ ਤੁਸੀਂ ਕਿਹਾ ਕੰਮ ਉਵੇਂ ਹੋਇਆ, ਉਹੀ ਸਮਾਨ ਲੱਗਿਆ ਸਾਰਾ।
ਠੀਕ ਹੈ ਜੀ, ਤੁਸੀਂ ਖੁਸ਼ ਹੋ ਸਾਡੇ ਕੰਮ ਤੋਂ ਜੀ?
ਠੀਕ ਆ, ਅਸੀਂ ਬਾਗੋ ਬਾਗ ਜਮਾ ਪੂਰੇ ਖੁਸ਼ ਹਾਂ।
ਜੇ ਕੋਈ ਹੋਰ ਪਾਲਕੀ ਸਾਹਿਬ ਬਣਾਉਣਾ ਚਾਹੁੰਦਾ, ਉਹਨੂੰ ਕੀ ਰეკਮੈਂਡ ਕਰੋਗੇ ਜੀ?
ਜੇ ਕੋਈ ਪਾਲਕੀ ਸਾਹਿਬ ਬਣਾਉਣਾ ਚਾਹੁੰਦਾ ਕੋਈ, ਇਸ ਤਾਂ ਕਹਿੰਦੇ ਵੀ ਇੱਥੇ ਆਵੇ।
ਠੀਕ ਹੈ ਜੀ, ਸਾਡੀ ਫਰਮ ਦਾ ਨਾਮ ਅਨੰਦ ਕੋਚ ਬਿਲਡਰ ਭਦੌੜ ਜੀ।
ਠੀਕ ਹੈ ਨਾ? ਠੀਕ ਹੈ ਜੀ।
ਜੇ ਕੋਈ ਭਾਈ ਪਾਲਕੀ ਸਾਹਿਬ ਬਣਾਉਣਾ ਚਾਹੁੰਦਾ ਤਾਂ ਸਾਡੇ ਨਾਲ ਸੰਪਰਕ ਕਰੇ।
ਠੀਕ ਹੈ ਜੀ, ਧੰਨਵਾਦ।
ਠੀਕ ਹੈ ਜੀ, ਧੰਨਵਾਦ। ਠੀਕ ਹੈ।
ਸਿੱਧੀ ਵੀਡੀਓ ਬਣਾ ਲਾ, ਵੀਡੀਓ ਬਣਾ ਲਾ ਸਿੱਧੀ ਸਿਨੇਮੈਟਿਕ ਲਾ ਕੇ। ਇੱਕ ਮਿੰਟ ਖੜ ਜਾ।
ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਾਲਕੀ ਬਣਾਈ ਆ ਪਿੰਡ ਭਦੌੜ ਤੋਂ, ਸ਼ਹਿਰ ਤੋਂ। ਸਾਡਾ ਪਿੰਡ ਹੈਗਾ ਬਦਿਆਲਾ, ਬਠਿੰਡਾ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ। ਤੇ ਪਾਲਕੀ ਬਣਾਉਣ ਵਾਲੇ ਵੀ ਨਾ ਮਿਸਤਰੀ ਬਹੁਤ ਚੰਗੇ ਆ, ਬਹੁਤ ਵਧੀਆ ਪਾਲਕੀ ਬਣਾਈ ਹੈ। ਹੋਰ ਕੋਈ ਪਿੰਡਾਂ ਦੇ ਨੇੜੇ ਤੇੜੇ ਪਾਲਕੀ ਨਹੀਂ ਇਹ ਇੱਥੋਂ ਬਣਵਾਓ ਜਾ ਕੇ ਪਾਲਕੀ, ਮੈਂ ਤੁਹਾਨੂੰ ਐਨ ਟਾਈਮ ਤੇ ਦਿੰਦੇ ਆ। ਸਾਨੂੰ ਇਹਨਾਂ ਨੇ ਦੋ ਚਾਰ ਘੰਟੇ ਸਮਾਂ ਪਹਿਲੇ ਹੀ ਦੇ ਦਿੱਤੀ ਪਾਲਕੀ, ਹਜੇ ਕੱਲ੍ਹ ਦਾ ਟਾਈਮ ਸੀ, ਸਾਨੂੰ ਇੱਕ ਦਿਨ ਪਹਿਲੇ ਪਾਲਕੀ ਦਿੱਤੀ ਇਹਨਾਂ ਨੇ। ਧੰਨਵਾਦ ਵੀਰਾਂ ਦਾ, ਉਹਨਾਂ ਦਾ, ਮਿਸਤਰੀਆਂ ਦਾ, ਬਾਕੀ ਬਣਾਉਣ ਵਾਲਾ ਹੈਗਾ ਬਸ।
ਲੈ ਭਾਈ ਬਾਕੀ ਕਿਰਪਾ ਨਾਲ ਮਾਲਕ ਨਾਲ ਪਾਲਕੀ। ਲੈ ਵੀ ਦੋਸਤੋ, ਕਰ ਲਓ ਦਰਸ਼ਨ ਪਾਲਕੀ ਸਾਹਿਬ ਦੇ, ਕਿਵੇਂ ਲੱਗਿਆ ਤੁਹਾਨੂੰ ਸਾਰਿਆਂ ਨੂੰ? ਜੀ ਦੋਸਤੋ, ਭੇਜਤਾ ਆਪਾਂ ਵਾਹਿਗੁਰੂ ਦੀ ਕਿਰਪਾ ਨਾਲ ਪਾਲਕੀ ਸਾਹਿਬ ਤਿਆਰ ਕਰਕੇ। ਬਾਬਾ ਜੀ ਨੂੰ ਬਹੁਤ ਲੱਗਿਆ ਵਧੀਆ ਆਪਣਾ ਕੰਮ। ਤੇ ਹੁਣ ਮੈਂ ਚੱਲਿਆ ਉੱਧਰ ਹੀ ਵਰਕਸ਼ਾਪ 'ਚ, ਰੋਟੀ ਖਾ ਖਾ ਕੇ ਆਉਣੇ ਆ, ਪੌਣੇ ਇੱਕ ਹੋ ਗਿਆ। ਤੇ ਚਲੋ ਪਹੁੰਚ ਗਏ ਉੱਧਰ, ਫਿਰ ਮਿਲਦੇ ਆ ਗੱਲਬਾਤ। ਲੈ ਬਈ ਚੁਬਰੋ, ਪਾਲਕੀ ਸਾਹਿਬ ਦਾ ਬਾਗ ਅੱਗੇ ਵਗ ਗਿਆ ਤੇ ਹੁਣ ਮੈਂ ਚੱਲਿਆ ਰੋਟੀ ਖਾਣ। ਪਹਿਲਾਂ ਸਕੰਜੇ ਧਰਾਈ ਆਪਣੀ ਦੂਜੀ ਵਰਕਸ਼ਾਪ 'ਚ, ਇੱਧਰ ਲਿਆਂਦੇ ਸੀਗੇ ਰੋਡਵੇਜ਼ ਦੇ ਅੰਡਰਗਰਾਉਂਡ ਚੜਾਉਣ ਨੂੰ। ਤੇ ਫਿਰ ਰੋਟੀ ਖਾ ਕੇ ਆਉਣੇ ਆ, ਅਗਲਾ ਕੰਮ ਕਰ ਦੇਣਾ ਰਹਿੰਦਾ। ਠੀਕ ਆ ਜੀ।
ਮਰੂਤੀ ਲੱਭ ਲਈ ਤੁਹਾਡੇ ਵਾਸਤੇ ਮਰੂਤੀ ਗੱਡੀ।
ਲੈ ਭਾਈ, ਮੋਟੇ ਨੇ ਚਾਹ ਪੀਣ ਤੇ ਜ਼ੋਰ ਦਿੱਤਾ ਸਾਡਾ, ਇਕੱਲਾ ਹੀ ਤਿੰਨ ਗਲਾਸ ਰੱਖੀ ਬੈਠਾ।
ਲੇਟੀ ਜਾਂਦਾ।
ਲੈ ਲੈ, ਲੇਟੀ ਜਾਂਦਾ ਲੇਟੀ ਹੈਂ। ਲੈ ਪਿਆ ਦੇਖੀ, ਜਿਵੇਂ ਮੱਛ ਪਿਆ ਹੁੰਦਾ, ਧੁੱਪ ਸੇਕਦਾ ਹੁੰਦਾ ਹਨਾ ਲਾਡੀ ਓਏ।
ਤੂੰ ਕੁੱਟ ਖਾ ਗਿਆ ਉਸ ਤੋਂ ਬਾਅਦ ਲੈਣ ਜਾਂਦੇ ਹੁਣ ਤੈਨੂੰ।
ਐਂ ਕਿਵੇਂ ਖਾ, ਹੱਥ ਵੀ ਲਾ ਜਾਏਗਾ ਤੂੰ ਮੈਨੂੰ, ਹੱਥ ਵੀ ਲਾ ਜਾਏਗਾ। ਲੈ ਬਈ ਜਬਰੋ, ਅਸੀਂ ਆਹ ਲਾ ਤੇ ਐਂਗਲ ਕੋਲੇ ਤੇ ਮੈਟ ਲਾਤਾ ਬਕਸਿਆਂ ਤੇ, ਲਾ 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 ਕਰਾਤੀ, ਲਾ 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 ਲਾੜੀ ਨੇ ਤਾਂ ਲਾਡੀ ਨੂੰ ਬਾਹਲਾ ਭੇਤ ਆ ਪੇਚ ਲਾਉਣ ਦਾ। ਮਿੰਟ ਹੀ ਲਾਉਣਾ। ਇੱਕ ਆਹ ਬਣਾਇਆ ਪਿਆ ਜੈਂਗੋ ਬਕਸਾ ਟਾਈਪ ਐਂਗਲ ਗੋਲਾ ਅੱਧੀ ਪੌਣੀ ਦਾ, ਇਹ ਲਾ ਦਿਆਂਗੇ ਜੀ, ਬੱਲਾ ਬੱਲਾ ਹੋ ਜੂ ਫਿਰ। ਦੇਖਦੇ ਆ ਲਾਡੀ ਕਿੰਨੇ ਟਾਈਮ ਚ ਪੇਚ ਲਾਉਂਦਾ। ਭਾਈ ਮੈਂ ਆ ਭਰਨ ਲੱਗਾ ਟੋਟਲ ਸੀਲ ਸਾਈਡਾਂ ਤੇ,
ਯਾਰ ਨੂੰ ਕਿਹਾ ਹੁਣ ਮੈਂ
ਤੇ ਉਹਦਾ ਲਾੜੀ ਲਾਈ ਜਾਂਦਾ ਸਲੋਸਣ, ਸਾਈਡਾਂ ਤੇ ਟੋਟਲ ਸੀਲ ਲਾਈ ਜਾਂਦੇ ਆ।
ਹੈ ਓਏ।
ਕਿਹੜੇ ਬਈ ਮੁੰਡਿਓ, ਪੈਂਟਰਾਂ ਨੇ ਭਰਤਾ ਮਸਾਲਾ ਚੋਬਰੋ, ਬੱਲਾ ਬੱਲਾ ਕਰਾਤੀ ਕਹਿੰਦੇ। ਠੀਕ ਹੈ ਜੀ। ਅਸੀਂ ਆਹ ਤਾਰ ਜੀ ਬੰਨਣ ਲੱਗਿਆ ਇੱਥੇ, ਆਹ ਵਾਲੀ ਕੇਬਲ ਨਾਲ ਨਾਲ ਕੈਂਚੀਆਂ ਦੇ।
ਠੀਕ ਹੈ। ਤੇ ਉਧਰ ਆਪਣਾ ਮੈਟ ਜਿਵੇਂ ਸਾਈਡਾਂ ਤੋਂ ਕੰਨੀਆਂ ਤੋਂ ਵਿੱਚ ਜੇ ਫਸਾਈ ਜਾਂਦਾ, ਗੋਲਾ ਜਿਹਾ ਲਾ ਲੱਗਿਆ ਨਹੀਂ, ਉਹ ਛੋਟਾ ਰਹਿ ਗਿਆ ਥੋੜਾ ਜਿਹਾ ਗੋਲਾ, ਉਹ ਸੈੱਟ ਕਰਾਂਗੇ, ਵੱਡਾ ਗੋਲਾ ਲਾ ਦਿਆਂਗੇ ਮਾੜਾ ਜਿਹਾ, ਫਲੈਟ ਪੱਤੀ ਲਾ ਦਿਆਂਗੇ ਉਹਦਾ। ਇੱਧਰ ਪੈਂਟਰਾਂ ਨੇ ਮਸਾਲੇ ਦੀ ਬੱਲਾ ਬੱਲਾ ਕਰਾਤੀ, ਬੈਂਪਰ ਵਧੀਆ ਬਣ ਗਿਆ ਜੱਚਦਾ ਇੰਨੇ ਨਾਲ। ਦੇਖੋ ਮਾਹੌਲ ਮਾਰਾ ਜੂਮ, ਬੈਂਪਰ ਦੇਖੋ ਡਿਜ਼ਾਈਨ ਕਿੰਨਾ ਘੈਂਟ ਬਣਿਆ ਹਨਾ। ਤੇ ਹੁਣ ਆਹ ਤਾਰ ਬੰਨ੍ਹ ਦਈਏ, ਇਹ ਤੋਂ ਬਾਅਦ ਜਿਹੜਾ ਨਿੱਕੇ ਮੋਟੇ ਕੰਮ ਜੋ ਕਰਨੇ ਹੀ ਕਰਨੇ ਆਪਾਂ। ਮੈਟ ਜਾਂ ਵਿੱਚ ਪਾ ਕੇ ਟੋਟਲ ਹੀ ਭਰਦਾ ਨਹੀਂ, ਤੜਕੇ ਪੈਰਾਂ ਤੇ ਲੱਗੀ ਜਾਊ। ਤੜਕੇ ਵਿੱਚ ਕੰਮ ਕਰਨਾ, ਸੀਟਾਂ ਸੂਟਾਂ ਕੱਸਣੀਆਂ ਗਈਆਂ ਨਹੀਂ, ਵਿੱਚ ਆਪਣੇ ਪੈਰਾਂ ਨੂੰ ਹੀ ਲੱਗੀ ਜਾਣੀ ਟੋਟਲ ਸੀਲ। ਟੋਟਲ ਸੀਲ ਲਾ ਕੇ ਮੰਨ ਕੇ ਚੱਲ ਕੰਮ ਕੰਪਲੀਟ ਕਰ ਦਾਂਗੇ, ਤੜਕੇ ਸੀਟਾਂ ਕੱਸਦੇ ਹੋ ਜਾਂਗੇ। ਮਾੜਾ ਮੋਟਾ ਡੈਸ਼ਬੋਰਡ ਦਾ ਕੰਮ ਉਹ ਨਿਬੇੜਦਾ, ਸੀਟਾਂ ਸਾਰੀਆਂ ਕੱਸ ਕੇ ਕੰਪਲੀਟ, ਤੇ ਮੂਹਰੇ ਫਰੰਟ ਤੇ ਇੱਕ ਲਾਈਟਾਂ ਵਾਲੀ ਜਾਲੀ ਜੀ ਕੱਸਣੀ ਆ ਉਹ, ਬਾਕੀ ਸਾਰੇ ਡਨ ਆ ਕੰਮ। ਫਿਰ ਬੱਲਾ ਬੱਲਾ ਹੋ ਜੂ, ਲਾ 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 ਹੋ ਜੂ, ਲਾ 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 ਮਾਲਵਾ ਮਾਲਵਾ। ਠੀਕ ਹੈ ਜੀ, ਅਸੀਂ ਬੰਨ ਗਏ ਤਾਰ, ਫਿਰ ਅਗਲਾ ਕੰਮ ਦਿਖਾਉਣੇ ਆ ਤੁਹਾਨੂੰ, ਠੀਕ ਹੈ। ਇੱਧਰ ਕਿਹੜਾ ਕੀ ਕਰੀ ਜਾਂਦਾ ਵਿੱਚ? ਇੱਧਰ ਤਾਂ ਕਹਿੰਦੇ ਹਾਂ ਅਰੇ ਰੈਕਾਂ ਦੇ ਬਕਸੇ ਬੁਕਸੇ ਬਣਾ ਗਿਆ ਸਰਬਾ ਬਈ। ਕੀ ਆਇਆ ਵਾ ਹੁਣ ਪਤਾ ਨਹੀਂ ਲੱਗਿਆ ਪਿਆ ਸਾਰੇ ਰੈਕ ਬਣਾ ਤੇ ਸੈੱਟ ਕਰਕੇ। ਤੋਂ ਬਾਅਦ ਇੰਡੋ ਮੋੜ ਜਿਹੜੀ ਲਾਉਣੀ ਹੋਈ, ਕੁਛ ਵੀ ਲਾਉਣਾ ਹੋਇਆ ਉਹ ਲੱਗ ਜੂਗਾ। ਕੇਵਲ ਸਰਪੰਚ ਕੀ ਕਰੀ ਜਾਂਦਾ? ਇਹ ਬਣਾਉਂਦੇ ਆ ਸ਼ੋਅ, ਸ਼ੋਅ ਦਾ ਕੰਮ ਕਰਦੇ, ਟੇਪਰ ਕਰਕੇ ਸ਼ੋਅ ਆਈ ਡਾਲਾ। ਭਾਈ ਚੁਬਰੋ ਹੋ ਗਈ ਛੁੱਟੀ ਆਪਾਂ ਨੂੰ, ਨਵੇੜ ਦੇ ਕੰਮ ਜਿਹੜੇ ਨਵੇੜਨ ਵਾਲੇ ਸੀ। ਹੁਣ ਆਪਾਂ ਚੱਲੇ ਆ ਘਰੇ, ਠੀਕ ਹੈ ਜੀ। ਕੋਟ ਕੋਟੀਆਂ ਪਾ ਲੀਆਂ, ਠੰਡ ਬੜੀ ਐ। ਗਲਾਚੂ ਗਲੂਚੂ ਪਾ ਲਏ, ਗਲਵਜ਼ ਗਲਾਚੂ ਕਹਿ ਦਿੰਦੇ ਤਾਂ ਪਾ ਲਏ, ਤੇ ਫਿਰ ਬਸ ਚੱਲਦੇ ਆ ਘਰ ਨੂੰ। ਹਾਂਜੀ ਹਾਂ ਭਾਈ ਲਾਡੀ ਵੀ ਚੱਲਿਆ ਸਾਡਾ ਘਰ ਨੂੰ। ਲੈਣੇ ਆ ਗਲਵਜ਼? ਚੋਬਰੋ ਆਪਾਂ ਆ ਗਏ ਘਰੇ, ਤੇ ਮਾੜੀ ਜਿਹੀ ਗੱਡੀ ਦੀ ਸੈਲਫ ਮਾਰੀ ਆ, ਬਾਹਰ ਖੜੀ ਸੀ, ਧੋਣੀ ਆ ਇਹ, ਟਾਈਮ ਨਹੀਂ ਲੱਗਦਾ। ਤੇ ਬਸ ਅੱਜ ਦੇ ਕੰਮ ਤੁਹਾਨੂੰ ਦਿਖਾਤੇ ਜਿਹੜੇ ਕਰੇ ਸੀ ਆਪਾਂ, ਠੀਕ ਹੈ ਜੀ। ਪਾਲਕੀ ਸਾਹਿਬ ਤੋਰੀ ਇੱਕ ਆਪਾਂ, ਤੇ ਉਹਨਾਂ ਬਾਬਿਆਂ ਦਾ ਰਿਵਿਊ ਲੈਤਾ, ਉਹ ਪਿੱਛੇ ਕਲਿੱਪ ਦੇਖੋਗੇ, ਬਾਕੀ ਦੇ ਕੰਮ ਤੁਹਾਨੂੰ ਦਿਖਾਈ ਦਿੱਤੇ ਸੀ, ਠੀਕ ਹੈ ਜੀ। ਬਾਕੀ ਅੱਜ ਦਾ ਬਲੌਗ ਆਪਾਂ ਇੱਥੇ ਐਂਡ ਕਰਦੇ ਹਾਂ, ਮਿਲਦੇ ਹਾਂ ਨਵੇਂ ਬਲੌਗ ਦੇ ਨਾਲ, ਤਦ ਤੱਕ ਦੇ ਲਈ ਬਾਏ ਬਾਏ, ਲਵ you. ਜਿਉਂਦੇ ਵਸਦੇ ਰਹੋ, ਤਰੱਕੀਆਂ ਮਾਣੋ, ਰੱਬ ਸਭ ਨੂੰ ਤਰੱਕੀਆਂ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ ਮਾਲਕ, ਤੰਦਰੁਸਤੀਆਂ ਬਖਸ਼ੇ, ਸਭ ਦੇ ਸਦਾ ਅੰਗ ਸੰਗ ਸਹਾਈ ਰਹੇ, ਤੇ ਜਲਦੀ ਤੋਂ ਜਲਦੀ ਤੁਸੀਂ ਬੁਲੰਦੀਆਂ ਨੂੰ ਛੂਹੋ, ਠੀਕ ਹੈ ਜੀ। ਬਾਏ ਬਾਏ, ਜਿਉਂਦੇ ਵਸਦੇ ਰਹੋ, ਲਵ you, ਮਿਲਦੇ ਹਾਂ ਨਵੇਂ ਬਲੌਗ ਦੇ ਨਾਲ, ਓਕੇ ਜੀ।